ਛੋਟਾ ਮੇਰਾ ਭਰਾ ਕਹਿੰਦਾ ਵਾ ਵੀ ਟਾਈਮ ਨਾਲ ਆ ਜਿਓ। ਚੱਲਿਆ ਭਲਾ ਮੈਂ ਕਿੱਥੇ ਆ? ਕਿਤੇ ਨਹੀਂ ਚੱਲਿਆ ਮੈਂ, ਮੈਂ ਚੱਲਿਆ ਬਸ ਟ੍ਰੇਨ ਤੋਂ ਉਤਰਨ ਤੇ ਤੁਹਾਨੂੰ ਦੱਸਣ ਵੀ ਕਰਨਾਲ ਪਹੁੰਚ ਗਏ ਆ। ਇਹ ਸਟੇਸ਼ਨ ਦਾ ਨਾਂ ਆ, ਇਹ ਅਸੀਂ ਪਹੁੰਚ ਗਏ ਆ ਕਰਨਾਲ। ਆਹ ਜਿਹੜੇ ਇਹਨਾਂ ਨੇ ਲਾਏ ਆ ਨਾ, ਇਹ ਮੇਰੇ ਖਿਆਲ ਨਾਲ ਵਾਸ਼ ਕਰਨ ਵਾਲੇ ਆ। ਆਹ ਵੇਖੋ ਜੁਗਾੜ ਜੀ, ਟ੍ਰੇਨਾਂ ਧੋਣ ਲਈ ਲਾਏ ਆ। ਆਹ ਵੇਖੋ, ਆਹ ਵੇਖੋ, ਤੁਹਾਨੂੰ ਮਿਲਾਉਂਦੇ ਆ ਵੀ ਸਾਡੇ ਮਿੱਤਰ। ਓਕੇ ਬਾਈ, okay okay, thank you. Video बना रहा हूँ, मैं यूट्यूब पर डालता हूँ। बाबा जी यहाँ इधर ऐसे कर दो। ਦੇਖਿਆ, ਆਪਣੇ ਜੁੱਟ ਬਣ ਗਏ ਆ ਸਾਰੇ। ਕਿਹੜੀ ਨਦੀ ਆਉਣੀ ਵੀਰ ਜੀ ਗਾੜੀ?
ਚੰਬਲ।
ਚੰਬਲ ਨਦੀ ਆਊਗੀ?
हाँ।
ਤੇ ਉਹ ਕਿੰਨਾ ਕੁ ਟਾਈਮ ਲੱਗਦਾ ਪਾਰ ਕਰਨ ਤੇ?
एक दो ਮਿੰਟ।
ਅੱਛਾ, ਇਤਨੀ ਬੜੀ ਹੈ।
हाँ।
ਚੱਲ ਵੇਖਦੇ ਨਾ ਗਾੜੀ ਆਊਗੀ ਤੇ।
ਓਕੇ।
ਲਓ ਜੀ ਮਿੱਤਰੋ, ਜਿਹੜਾ ਵੀਰ ਨੇ ਦੱਸਿਆ ਸੀ ਨਾ ਅੱਗੇ ਵੀ ਚੰਬਲ ਨਦੀ ਆਉਣੀ ਆ, ਤੇ ਉਹ ਅੰਕਲ ਜੀ ਨੇ ਦੱਸਣ ਦਾ ਸੀ, ਤੇ ਉਹ ਆਉਣੀ ਵਾਲੀ ਆ ਬਸ। ਅਜੇ ਆ ਆਉਂਦੀਆਂ ਪਹਾੜੀਆਂ ਜੀਆਂ। ਆ ਹੈ ਜੀ ਆਪਣੀ ਮਾਸੀ ਦਾ ਮੁੰਡਾ ਤੇ ਇਹ ਆ ਗਏ ਆਪਣੇ ਕੋਲ ਰਾਤ ਹੀ। ਤੇ ਆਪਾਂ ਕਿੰਨੇ ਵਜੇ ਤੁਰਨਾ ਭਲਾ ਘਰੋਂ?
ਤਿੰਨ ਵਜੇ।
ਤਿੰਨ ਵਜੇ ਆਪਾਂ ਤੁਰ ਪੈਣਾ ਵਾ ਤੇ ਸਾਢੇ ਪੰਜ ਵਜੇ ਆਪਣੀ ਟ੍ਰੇਨ ਆ ਜਿਹੜੀ ਅੰਮ੍ਰਿਤਸਰ ਤੋਂ ਸਿੱਧੀ ਤੁਰੂਗੀ ਤੇ ਜਾ ਕੇ ਨੰਦੇੜ ਆਪਾਂ ਨੂੰ ਪਹੁੰਚਾ ਦੂਗੀ। ਤੇ ਆਹ ਵਾ ਇਹਨਾਂ ਦਾ ਸਮਾਨ, ਤੇ ਇਧਰਲੇ ਪਾਸੇ ਮੰਮੀ ਦੇ ਆ ਰੋਟੀਆਂ ਲਾਉਣ, ਤੇ ਇਹ ਅਸੀਂ ਜਾ ਕੇ ਖਾਵਾਂਗੇ ਟ੍ਰੇਨ ਦੇ ਵਿੱਚ ਤੇ ਬੜਾ ਨਜ਼ਾਰਾ ਆਉਣਾ ਜੀ। ਤੇ ਤੁਸੀਂ ਮੇਰੇ ਨਾਲ ਬਣੇ ਰਹੋ ਵਲੌਗ ਦੇ ਨਾਲ। ਆ ਹੋ ਗਈਆਂ ਮਿੱਤਰੋ ਆਪਣੀਆਂ ਰੋਟੀਆਂ ਪੈਕ, ਤੇ ਇਹ ਹੁਣ ਜਾ ਕੇ ਆਪਾਂ ਟ੍ਰੇਨ 'ਚ ਖਾਵਾਂਗੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Guru Bhullar ਤੇ ਅਸੀਂ ਅੱਜ ਚੱਲੇ ਆਂ ਜੀ ਯਾਤਰਾ ਸ੍ਰੀ ਹਜ਼ੂਰ ਸਾਹਿਬ। ਆਹ ਵੇਖੋ ਆਪਣਾ ਪਰਿਵਾਰ ਜਿਹੜਾ ਵਾ ਉਹ ਬੈਠਾ ਉਡੀਕਣ ਦਿਆ ਵਾ ਬੱਸ ਨੂੰ, ਤੇ ਪਿੰਡੋਂ ਆਉਂਦੇ ਆ। ਫੋਨ ਆ ਗਿਆ ਮੰਮੀ ਨੂੰ ਵੀ ਤੁਰ ਪੋ, ਕਿਉਂਕਿ ਸਾਢੇ ਪੰਜ ਵਜੇ ਦੀ ਟ੍ਰੇਨ ਆ ਤੇ ਚਾਰ ਤੇ ਘਰੇ ਵਾ ਚੱਲ ਗਈ। ਲੋ ਜੀ, ਸੰਗਤਾਂ ਹੋ ਗਈਆਂ ਤਿਆਰ ਤੇ ਆਪਾਂ ਜਿਹੜੀ ਬੱਸ ਆ ਉਹ ਚੌਂਕ ਚ ਆਉਣੀ ਆ, ਤੇ ਚਲੋ ਚੱਲੀਏ। ਚਲੋ ਚਲੋ। ਆਹ ਆ ਗਈ ਹੈ ਜੀ ਬੱਸ ਆਪਣੀ ਜਿਹੜੀ ਆਪਾਂ ਨੂੰ ਉਡੀਕਣ ਹੈ ਜਿਹਨੂੰ, ਤੇ ਇਹਦੇ ਸਕੂਲ ਵੈਨ ਨਿਕਲਾਈ। ਆਹ ਜੇ ਮਿੱਤਰੋ ਆਪਣੀ ਸਾਰੀ ਸੰਗਤ, ਆਹ ਛੋਟੇ ਛੋਟੇ ਪਹਿਲਾਂ ਵੀਰ ਭਰਾ ਤੇ ਬਾਕੀ ਸੰਗਤ ਜਿਹੜੀ ਆ ਉਹ ਵੀ ਆਪਣੀ ਉਤਰ ਰਹੀ ਹੌਲੀ ਹੌਲੀ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਜੀ? ਵਧੀਆ, ਠੀਕ ਠਾਕ। ਆ ਜਿੰਨੀ ਸੰਗਤ ਖਲੋਤੀ ਸਾਰੀ ਆਪਣੀ ਆ, ਤੇ ਜਿਹੜੀ ਟ੍ਰੇਨ ਆ ਨਾ ਉਹ ਆ ਗਈ ਜੇ। ਲਓ ਜੀ, ਜਿੱਦਾਂ ਕਿ ਜਿਹੜੀ ਟ੍ਰੇਨ ਆ ਜਿਹਦੇ ਤੇ ਆਪਾਂ ਹਜ਼ੂਰ ਸਾਹਿਬ ਜਾਣਾ ਵਾ ਉਹ ਆ ਚੁੱਕੀ ਆ ਤੇ ਉਹ ਲੱਗਣ ਲੱਗੀ ਆ। ਤੇ ਆਪਣੀ ਆਪਣੀ ਸੰਗਤ ਵੇਖੋ, ਆਪਣੀ ਸੰਗਤ ਵੇਖੋ ਪੂਰੀ ਤਿਆਰ ਹੋ ਗਈ ਆ, ਤੇ ਇਹ ਜਾਊਗੀ ਸਿੱਧੀ ਸਾਨੂੰ ਲੈ ਕੇ ਸ੍ਰੀ ਹਜ਼ੂਰ ਸਾਹਿਬ। ਲਓ ਜੀ, ਟ੍ਰੇਨ ਜਿਹੜੀ ਆ ਉਹ ਚੱਲ ਪਈ ਆ ਤੇ ਅਸੀਂ ਹੁਣ ਜਾ ਰਹੇ ਆ ਇੱਥੋਂ ਸਿੱਧਾ। ਕਿਹੜਾ ਸਟੇਸ਼ਨ ਹੋਣਾ ਗਾੜੀ? ਬਿਆਸ। ਲਓ ਜੀ, ਬਿਆਸ ਸਟੇਸ਼ਨ ਤੇ ਆ ਗਏ ਆਪਾਂ ਤੇ ਬਹੁਤ ਹੀ ਸਾਫ਼ ਆ ਸਟੇਸ਼ਨ। ਵਾਕਈ ਸੁਣਿਆ ਤਾਂ ਹੈਗਾ ਸੀ ਪਰ ਬਹੁਤ ਵਧੀਆ ਸਾਫ਼ ਆ ਸਟੇਸ਼ਨ। ਤੇ ਟ੍ਰੇਨ ਆਪਣੀ ਥੋੜਾ ਚਿਰ ਰੁਕੀ ਆ ਤੇ ਚੜ੍ਹ ਜੀ ਇਹ ਨਾ ਹੋਵੇ ਜੀ ਮਗਰੀ।
ਲਓ ਜੀ, ਟ੍ਰੇਨ ਦੇ ਵਿੱਚ ਰੋਟੀ ਖਾਣ ਲੱਗੇ
ਸਾਡੇ ਉੱਤੇ ਨਾ ਸੁੱਟੀ ਜਾ।
ਟ੍ਰੇਨ ਦੇ ਵਿੱਚ ਰੋਟੀ ਖਾਣ ਲੱਗੇ ਆ ਤੇ ਆਹ ਪਨੀਰ ਦੀ ਸਬਜ਼ੀ ਤੇ ਆਹ ਪਤਾ ਨਹੀਂ ਕਿੱਥੇ ਆਹ ਪਤਾ ਨਹੀਂ ਕਿੱਥੇ ਟ੍ਰੇਨ ਰੁਕੀ ਜੇ।
ਨਾਲ ਸਾਡੇ ਸਾਡੇ ਕਰਦੀ।
ਹਾਂਜੀ।
ਨਾਲ ਸਾਹਮਣੇ ਪਾਈ ਜਾਈ ਨਾ।
ਹਾਂ, ਅਸੀਂ ਪਹੁੰਚ ਗਏ ਸਰਹੰਦ। ਸਰਹੰਦ ਪਹੁੰਚ ਗਏ ਮਿੱਤਰੋ, ਸਰਹੰਦ। ਰਾਜਪੁਰੇ ਆ ਗਏ ਆਪਾਂ, ਰਾਜਪੁਰੇ। ਤੇ ਟ੍ਰੇਨ ਲੱਗੀ ਆ ਤੁਰਨ। ਲਓ ਜੀ, ਆ ਆਪਾਂ ਪਹੁੰਚ ਗਏ ਅੰਬਾਲਾ ਕੈਂਟ, ਜੋ ਕਿ ਹਰਿਆਣੇ ਦੇ ਵਿੱਚ ਪੈਂਦਾ ਅੰਬਾਲਾ। ਤੇ ਅਸੀਂ ਸਟੇਟ ਪਾਰ ਕਰ ਗਏ ਆ ਤੇ ਹਰਿਆਣੇ 'ਚ ਪਹੁੰਚ ਗਏ ਆ, ਅੰਬਾਲਾ ਕੈਂਟ। ਲਓ ਜੀ ਮਿੱਤਰੋ, ਇਹ ਆਪਾਂ ਨੂੰ ਮਿਲ ਗਈ ਹੈ ਸ਼ੀਟ ਤੇ ਮੈਂ ਹੁਣ ਕਿਸੇ ਦੀ ਸ਼ੀਟ ਤੇ ਲੰਮੇ ਪਿਆ, ਮੇਰੀ ਤੇ ਕੰਫਰਮ ਨਹੀਂ ਹੋਈ ਤੇ ਐਦਾਂ ਹੀ ਪੈ ਪੁ ਕੇ ਚੱਲਿਆ ਵਾਂ। ਬਾਕੀ ਮੇਰਾ ਵੀਰ ਜਿੰਨੇ ਵੀ ਕਿਸੇ ਨੇ ਆਉਣਾ ਹੈ, ਸ਼ੀਟ ਆਪਦੀ ਕੰਫਰਮ ਕਰਾ ਕੇ ਆਇਓ। ਤੇ ਹਜੇ ਮੈਂ ਸੌਂ ਜਾ। ਚੰਗਾ ਜੀ, ਗੁੱਡ ਨਾਈਟ। ਤੇ ਆਹ ਮੁੰਡਾ ਵੇਂਦਾ ਆਪਣੇ ਵਲੌਗ। ਆ ਜਾ, ਆ ਜਾ। ਆ ਬੱਲੇ, ਇਹ ਮੁੰਡਾ ਆਪਣੇ ਵਲੌਗ ਵੇਂਦਾ, ਫੁੱਲ ਫੈਨ ਆਪਣਾ। ਐਦਾਂ ਕਹੀ ਜਾਵੇ, ਸ਼ਰਮਾਈ ਜਾਂਦਾ ਮੁੰਡਾ। ਛੋਟਾ ਮੇਰਾ ਭਰਾ ਕਹਿੰਦਾ ਵਾ ਵੀ ਟਾਈਮ ਨਾਲ ਆ ਜਿਓ। ਚੱਲਿਆ ਭਲਾ ਮੈਂ ਕਿੱਥੇ ਆ? ਕਿਤੇ ਨਹੀਂ ਚੱਲਿਆ ਮੈਂ। ਮੈਂ ਚੱਲਿਆ ਬਸ ਟ੍ਰੇਨ ਤੋਂ ਉਤਰਨ ਤੇ ਤੁਹਾਨੂੰ ਦੱਸਣ ਵੀ ਕਰਨਾਲ ਪਹੁੰਚ ਗਏ ਆ। ਇਹ ਸਟੇਸ਼ਨ ਦਾ ਨਾਂ ਆ। ਇਹ ਅਸੀਂ ਪਹੁੰਚ ਗਏ ਆ ਕਰਨਾਲ ਤੇ ਤੁਸੀਂ ਵੀ ਉਤਰ ਆਏ ਜੇ ਓਏ। ਤੇ ਟ੍ਰੇਨ ਤੁਰਨ ਦਾ ਪਤਾ ਨਹੀਂ ਲੱਗਦਾ, ਚੜ ਜਾਓ ਮੇਰੇ ਵੀਰ। ਬੜੀ ਸ਼ੈਤਾਨੀ ਕਰਦੇ ਯਾਰ, ਕਿੱਦਾਂ ਸਮਝਾਵਾਂ ਇਹਨਾਂ ਨੂੰ ਮੈਂ। ਅਸੀਂ ਖਲੋਤੇ ਆ ਜੀ ਕਰਨਾਲ ਦੇ ਸਟੇਸ਼ਨ ਤੇ, ਤੇ ਟ੍ਰੇਨ ਬਸ ਇੱਕਦਮ ਤੁਰ ਪੈਂਦੀ, ਪਤਾ ਨਹੀਂ ਲੱਗਦਾ, ਤਾਂ ਕਰਕੇ ਥੱਲੇ ਨਹੀਂ ਉਤਰਨ ਦੇ ਤੇ ਨਾ ਮੈਂ ਜਵਾਕਾਂ ਨੂੰ ਉਤਰਨ ਦੇਣ ਦਿਆ ਵਾਂ। ਵੇਖੋ ਮੈਂ ਕਿੱਡਾ ਰਿਸਪੌਂਸਿਬਿਲਟੀ ਵਾਲਾ ਬੰਦਾ ਵਾਂ। ਸੋਹਣਾ ਬਣਿਆ ਨਾ ਵਾ ਕਰਨਾਲ ਦਾ ਸਟੇਸ਼ਨ ਜਿਹਾ, ਸਾਫ਼ ਆ ਤਾਂ।
ਕਰਨਾਲ ਦਾ।
ਤੁਰਨ ਲੱਗੀ ਜੀ ਓਏ, ਟ੍ਰੇਨ ਤੁਰਨ ਲੱਗੀ ਆ ਵੇ, ਹਾਰਨ ਵੱਜ ਗਿਆ ਜੀ। ਇੱਕੇ ਦਮ ਝਟਕਾ ਮਾਰਨਾ ਸੀ ਤੇ ਨਾਲ ਹੀ ਟ੍ਰੇਨ ਉਹ ਵੈਂਟ ਗੋ। ਉਹ ਵਾਹਵਾ ਲੰਮੀ ਟ੍ਰੇਨ ਆਪਣੀ।
ਬੜੀ ਲੰਬੀ ਆ ਜੀ।
ਉਹ ਉਹ ਤੁਰ ਪਈ, ਵੇਖਿਆ? ਐਦਾਂ ਤੁਰਦੀ, ਪਤਾ ਨਹੀਂ ਲੱਗਣ ਦਿੰਦੀ ਵੀ ਟ੍ਰੇਨ ਤੁਰ ਪਈ ਆ। ਮਤਲਬ ਟ੍ਰੇਨ ਗਈ ਆ ਤੁਰ ਤੇ ਤੁਹਾਨੂੰ ਜਿਹੜੀ ਗੱਲ ਕਹੀ ਸੀ ਉਹੀ ਹੋਈ ਵੇਖ ਲਓ। ਤੇ ਟਾਈਮ ਹੋ ਗਿਆ ਵਾ ਗਿਆਰਾਂ ਵੱਜ ਕੇ ਅੱਠ ਮਿੰਟ। ਉਹ ਘੜੀ ਤੇ ਆਉਂਦਾ ਜੀ। ਤੇ ਕਮਾਈ ਕਰਨੀ ਬਹੁਤ ਔਖੀ ਆ, ਕਿਉਂਕਿ ਵੀਰ ਵਿਚਾਰਾ ਪਤਾ ਨਹੀਂ ਕਿੱਦਾਂ ਹੈ, ਰੋਜ਼ ਮਿਹਨਤ ਕਰਦਾ, ਰੋਜ਼ ਟ੍ਰੇਨ 'ਚ ਆਉਂਦਾ ਤੇ ਆਹ ਵੇਚ ਵੇਚ ਕੇ ਵਿਚਾਰਾ ਆਪਦਾ ਘਰ ਚਲਾਉਂਦਾ। ਬਹੁਤ ਵਧੀਆ ਯਾਰ। ਲਓ ਜੀ, ਅਸੀਂ ਹੁਣੇ ਲੰਘ ਕੇ ਆਏ ਆ ਏਸੀ ਵਾਲੇ ਦੇ ਵਿੱਚੋਂ ਤੇ ਐਡਾ ਨਜ਼ਾਰਾ ਆਇਆ ਨਾ ਏਸੀ ਵਾਲੇ, ਇੱਕ ਤੇ ਸ਼ਾਂਤੀ ਸੀ ਤੇ ਇੱਕ ਪੂਰਾ ਨਜ਼ਾਰਾ ਸੀ ਕਿ ਵਧੀਆ, ਕੋਈ ਰੌਲਾ ਗੋਲਾ ਨਹੀਂ। ਇੱਥੇ ਤੇ ਰੌਲਾ ਬੜਾ ਬਣਾ। ਤੇ ਹੁਣ ਅਸੀਂ ਫੇਰ ਲੰਘ ਕੇ ਚੱਲੇ ਆ, ਤੁਹਾਨੂੰ ਮਾੜਾ ਜਿਹਾ ਵਿਖਾਵਾਂਗੇ। ਕਿੱਦਾਂ ਦੀ ਆਉਂਦੀ ਵੀਡੀਓ ਵੀਰ? ਵਧੀਆ ਆਉਂਦੀ ਮੇਰੀ ਵੀਡੀਓ? ਐਂ ਕਰਦੇ ਆ। ਨਹੀਂ ਨਹੀਂ, ਐਨੂੰ ਚੱਲੀਏ ਆ ਨਾ, ਬਸ ਐਨੂੰ ਚੱਲੀਏ।
ਹਾਂ ਜੀ ਮਿੱਤਰੋ, ਏਸੀ ਵਾਲਾ ਮਾਹੌਲ ਚੱਲਦਾ ਤੇ ਪੂਰਾ ਕੰਮ ਵਧੀਆ ਤੇ ਘੈਂਟ ਆ। ਤੇ ਜਿਹਨੇ ਕਿਸੇ ਨੇ ਮੇਰੇ ਵੀਰ ਨੇ ਟਿਕਟ ਕਰਾਉਣੀ ਹੁੰਦੀ, ਉਹ ਏਸੀ ਵਾਲਾ ਕਰਾ ਲਿਆ ਕਰੋ, ਕਿਉਂਕਿ ਠੀਕ ਆ, ਏਸੀ ਵਾਲਾ ਬਹੁਤ ਵਧੀਆ ਵਾ। ਤੋਂ ਬਾਅਦ ਉਹ ਇਹ ਤੋਂ ਬਾਅਦ ਆਉਂਦੀ ਹੈ ਮੈਸ, ਜੋ ਕਿ ਐਦਾਂ ਦੇ ਰੌਲੇ ਤੋਂ ਬਾਅਦ ਆਹ ਆਉਂਦੀ ਹੈ ਇਹਨਾਂ ਦੀ ਮੈਸ। ਤੇ ਕੁਝ ਵੀ ਖਾਣਾ ਪੀਣਾ ਹੋਵੇ ਤਾਂ ਤੁਸੀਂ ਲੈ ਸਕਦੇ ਜੀ ਇੱਥੋਂ। ਮੰਨ ਲਓ ਕੁਝ ਖਾਣਾ ਪੀਣਾ ਹੋਵੇ, ਖਾਣ ਪੀਣ ਨੂੰ ਇੱਥੇ ਮਿਲ ਜਾਂਦਾ ਵਾ। ਜੇ ਟ੍ਰੇਨ ਦੇ ਵਿੱਚ ਜਿਸ ਤਰ੍ਹਾਂ ਪਾਣੀ ਪੂਣੀ ਸਾਰਾ ਕੁਝ ਇਹਦੇ ਵਿੱਚ ਫੈਸਿਲਿਟੀ, ਰੋਟੀਆਂ ਰਾਟੀਆਂ ਸਾਰਾ ਕੁਝ, ਪੈਕਿੰਗ ਸ਼ੈਕਿੰਗ। ਬਾਕੀ ਤੁਹਾਨੂੰ ਪਤਾ ਹੀ ਆ, ਚੱਲਦੀ ਚੀਜ਼ ਦੇ ਵਿੱਚ ਆਈਟਮ ਬਣਾਉਣੀ, ਖਾਣ ਪੀਣ ਵਾਲਾ ਸਮਾਨ ਮਿਲ ਸਕਦਾ ਵਾ ਤੇ ਬਹੁਤ ਹੀ ਵਧੀਆ ਫੈਸਿਲਿਟੀ ਆ, ਮਤਲਬ ਵਧੀਆ ਵਾ। ਆ ਆ ਗਏ ਹੁਣ ਆਪਾਂ ਆਪਣੇ ਵਾਲੇ ਜਿੱਥੇ ਡੱਬੇ ਕਰਾਏ ਆ ਉੱਥੇ, ਤੇ ਹੁਣ ਤੁਸੀਂ ਦੇਖ ਸਕਦੇ ਜੀ। ਹਾਂ ਬਸ ਫੇਰ ਗ- ਗਰਮੀ ਆ ਗਈ, ਫੇਰ ਗਰਮੀ ਆ ਗਈ ਮਿੱਤਰੋ। ਤੇ ਇੱਧਰ ਵੇਖੋ, ਓਹੋ ਪਰਨਾ ਨਹੀਂ ਚੱਲਿਆ ਵੀਰ ਦਾ। ਲਓ ਜੀ, ਅਸੀਂ ਪਹੁੰਚ ਗਏ ਆ ਪਾਣੀਪਤ ਦੇ ਰੇਲਵੇ ਸਟੇਸ਼ਨ ਤੇ। ਤੁਸੀਂ ਵੇਖ ਸਕਦੇ ਜੇ ਵੀ ਰੇਲਵੇ ਸਟੇਸ਼ਨ ਕੁਝ ਇਸ ਤਰ੍ਹਾਂ ਦਾ ਵਾ। ਟ੍ਰੇਨ ਜਿਹੜੀ ਆ ਉਹ ਤੁਰ ਪਈ ਆ ਪਾਣੀਪਤ ਤੋਂ। ਉਹ ਕਿੱਥੇ ਗਿਆ? ਪਾਣੀਪਤ, ਪਾਣੀਪਤ ਹੈ ਨਾ, ਪਾਣੀਪਤ। Thank you ਦੱਸਣ ਲਈ ਭਾਈ। ਤੇ ਪਾਣੀਪਤ ਤੋਂ ਟ੍ਰੇਨ ਤੁਰ ਪਈ ਆ ਤੇ ਆਹ ਰੇਲਵੇ ਸਟੇਸ਼ਨ ਹੈ। ਬੋਲਣਾ ਮੈਂ ਦੱਸ ਜੀ, ਆਈਸਕ੍ਰੀਮ ਵਾਲਾ ਆ ਗਿਆ ਵਾ ਤੇ ਆਹ ਛੋਟੇ ਛੋਟੇ ਵੀਰ ਨੇ ਖਾਣਾ ਵਾ, ਦੱਸ ਕੀ ਬੋਲਣਾ ਵਾ?
ਉਹ ਆਈਸਕ੍ਰੀਮ ਵਾਲਾ ਆਉਣ ਨਹੀਂ ਡਿਆ, ਲੱਗਦਾ ਉੱਥੇ ਹੀ ਵਿਕ ਜਾਣੀਆਂ ਸਾਰੀਆਂ ਉਹਦੀਆਂ।
ਨਹੀਂ
ਅਸੀਂ ਇਹਨੂੰ ਬੜੀਆਂ ਆਵਾਜ਼ਾਂ ਮਾਰੀਆਂ, ਸੁਣਦਾ ਹੀ ਨਹੀਂ ਹੈਗੇ।
ਨਹੀਂ ਨਹੀਂ, ਚੱਲ ਆ ਜਾਊਗਾ। ਓਵੇ ਆ ਗਿਆ। ਇਹ ਆਈਸਕ੍ਰੀਮ ਉੱਥੇ ਵੰਡ ਵੰਡ ਦਿੱਤੀ ਮਿੱਤਰੋ, ਵੰਡਤੀ ਨਾ ਉੱਥੇ ਹੀ।
ਉੱਥੇ ਹੀ ਵੰਡਦੀਆਂ ਸਾਰੀਆਂ, ਪਹਿਲਾਂ ਆਖਣ ਆਉਣਾ ਆਉਣਾ।
ਤੇ ਆਇਆ ਨਹੀਂ?
ਆਹੋ, ਉੱਥੇ ਵੰਡ ਗਏ ਸਾਰੀਆਂ।
ਓਏ ਆਉਣ ਲੱਗਾ ਵਾ, ਉਹਨੂੰ ਆਪਾਂ ਕਹਿ ਦੇਣਾ ਭਰਾ ਲੈ ਆਈ ਆਈਸਕ੍ਰੀਮ, ਆਉਣ ਲੱਗਾ ਲਈ ਆਈ ਹੁਣ। ਬਾਬਾ ਜੀ ਐਂ ਕਰ ਦੋ, ਐ ਏਦਾਂ ਕਰ ਦੋ। ਹਾਂ ਜੋਟਿਆ ਆਪਣੇ। ਕਿੱਡਾ ਵਧੀਆ ਮੌਸਮ ਹੋ ਗਿਆ ਨਾ ਮਾਨਵ। ਆਹ ਜੇ ਮੁੰਡਾ ਮਾਨਵ। ਤੇ ਟ੍ਰੇਨ ਕਰਮ ਹੋ ਕੇ ਰੁਕ ਗਈ। ਤੇ ਆ ਜੇ ਅਸੀਂ ਤੇ ਸਾਨੂੰ ਫੁੱਲ ਹੀ ਨਜ਼ਾਰਾ ਆਉਂਦਿਆ, ਪੂਰੇ ਨਜ਼ਾਰੇ ਲੈਣ ਡਏ ਅਸੀਂ। ਤੇ ਆਹ ਵੇਖੋ ਮੁੰਡਾ ਮਿਹਨਤ ਕਰਨ ਡਿਆ ਵਿਚਾਰਾ। ਇਹਨੂੰ ਵੀ ਕਹਿ ਓਏ, ਇਹਨੂੰ ਵੀ ਕਹਿ ਕਹਿ ਕਰ। ਮਿੱਤਰੋ, ਟ੍ਰੇਨ ਆਉਂਦੀ ਸੀ ਤਾਂ ਕਰਕੇ ਆਪਣੀ ਟ੍ਰੇਨ ਰੁਕੀ ਸੀ ਤੇ ਹੁਣ ਬਸ ਉਹ ਫਿਰ ਚੱਲਣ ਹੀ ਲੱਗੇ ਆ। ਆਹ ਜਿਹੜੇ ਇਹਨਾਂ ਨੇ ਲਾਏ ਆ ਨਾ, ਇਹ ਮੇਰੇ ਖਿਆਲ ਨਾਲ ਵਾਸ਼ ਕਰਨ ਵਾਲੇ ਆ। ਆਹ ਵੇਖੋ ਜੁਗਾੜ ਜੇ, ਟ੍ਰੇਨਾਂ ਧੋਣ ਲਈ ਲਾਏ ਆ। ਆਹ ਵੇਖੋ, ਤੇ ਆਹ ਵੇਖੋ, ਇਹ ਸਾਰੇ ਮੇਰੇ ਖਿਆਲ ਟ੍ਰੇਨਾਂ ਹੀ ਆ ਧੋਣ ਨੂੰ ਲਾਏ ਆ, ਇਹ ਘੁੰਮ ਜਾਂਦੇ ਹੋਣੇ ਆ। ਲੋ ਜੀ, ਟ੍ਰੇਨ ਰੁਕੀ ਸੀ ਦਿੱਲੀ ਤੇ ਅਸੀਂ ਰੁਕੇ ਆ ਦਿੱਲੀ। ਆਹ ਬੈਠੇ ਮੇਰੇ ਘਰ ਦੇ, ਆਹ ਬੈਠੀ ਮੇਰੀ ਮੰਮੀ, ਆਹ ਮੇਰੀ ਮੰਮੀ ਬੈਠੀ ਜੇ।
ਬਾਏ ਕਰੋ, ਬਾਏ ਬਾਏ। ਆ ਮੇਰੀ ਮੰਮੀ ਹੈ ਜਿਹੜੀ ਮੈਨੂੰ ਬਾਰ-ਬਾਰ ਗਾਲਾਂ ਕੱਢੀ ਜਾਂਦੀ ਆ। ਕੋ ਮੁੰਡੇ ਕੋਲਡ ਡਰਿੰਕ ਪੀਣ ਲੱਗੇ, ਕੋਲਡ ਡਰਿੰਕ ਫੜ ਲਓ ਮੰਮਾ, ਟ੍ਰੇਨ ਚੱਲ ਜਾਣੀ ਏ। ਇੱਕ ਉਹਨਾਂ ਨੂੰ ਇੱਕ ਉਹਨਾਂ ਨੂੰ ਟ੍ਰੇਨ 'ਚ ਦੇ ਦਾਂਗੇ, ਕੋਈ ਨਹੀਂ ਫੜਾ ਦਾਂਗੇ, ਠੀਕ ਆ। ਲਓ ਜੀ, ਇਸ ਤਰ੍ਹਾਂ ਦਾ ਹਾਲ ਜੇ ਸਾਡਾ, ਕੁਛ ਤੁਸੀਂ ਵੇਖ ਹੀ ਸਕਦੇ ਜੇ। ਤੇ ਆ ਆਪਣਾ ਜੁੱਟ ਜੇ ਆਈਸਕ੍ਰੀਮ ਵਾਲਾ, ਇਧਰ ਦੇਖੋ ਕਿੱਦਾਂ ਭਾਊ ਐ ਕਰਦੇ ਆ, ਐਦਾਂ ਕਰਦੇ ਇਦਾਂ। ਤੇ ਆ ਵੀ ਆਪਣਾ ਜੁੱਟ ਜੇ ਨਿੱਕਾ ਜਿਹਾ, ਉਹ ਵੀ ਐ ਕਰਦੇ। ਤੇ ਉਹ ਤੇ ਚੱਲ ਆਪਣੀ ਭੈਣ ਹੈ ਛੋਟੀ ਹੈ। ਆਹੀ ਮਥੁਰਾ ਰੇਲਵੇ ਸਟੇਸ਼ਨ ਮਥੁਰਾ, ਤੇ ਮਥੁਰੇ ਤੋਂ ਫੇਰ ਟ੍ਰੇਨ ਜਿਹੜੀ ਆ ਉਹ ਚੱਲ ਪਈ ਆ। ਹੂੰ ਲਓ ਜੀ, ਅਸੀਂ ਆ ਗਏ ਆ ਆਗਰੇ ਤੇ ਤੁਹਾਨੂੰ ਮਿਲਾਉਂਦੇ ਆ ਸਾਡੇ ਮਿੱਤਰਾਂ ਨਾਲ। ਭਈਆ ਉਤਰ ਲੈਣ ਦੋ ਸਾਡੇ ਜੁੱਟ, ਸਾਡੇ ਜੁੱਟ ਉਤਰ ਲੈਣ ਦੋ। ਆਹ ਵੇਖੋ, ਤੁਹਾਨੂੰ ਮਿਲਾਉਂਦੇ ਆ ਵੀ ਸਾਡੇ ਮਿੱਤਰ। ਓਕੇ ਭਈਆ, okay okay, thank you. मैं वीडियो बना रहा हूँ, बाद में यूट्यूब पर डालता हूँ। बाबा जी यहाँ इधर ऐसे कर दो। देखा ਆਪਣੇ ਜੁੱਟ ਬਣ ਗਏ ਆ ਸਾਰੇ। ਚੰਗਾ ਜੀ, ਓਕੇ ਬਾਬਾ ਜੀ।
ਬਸ ਓਕੇ ਬਾਬਾ ਜੀ।
हैं?
कहाँ से हो, कहाँ से?
पंजाब से। अरे भैया बढ़िया था यार।
पंजाब।
अरे कोई बात नहीं यार, मैं भी ऐसे बनाऊंगा, ऐसे ऐसे कर दो। मौसम पूरा बढ़िया हो गया ना, मौसम बहुत बढ़िया हो गया, ये देखो। ਆ ਆ ਗਿਆ ਮਿੱਤਰੋ, ਕਿਹੜਾ ਵਾ? ਆ ਆ ਗਿਆ ਮਿੱਤਰੋ ਧੌਲਪੁਰ, ਤੇ ਅੱਗੇ ਨਦੀ ਆਉਣੀ, ਵੀਰ ਦੱਸਣ ਦਿਆ ਇੱਕ। ਕਿਹੜੀ ਨਦੀ ਆਉਣੀ ਵੀਰ ਜੀ ਗਾੜੀ?
चंबल।
ਚੰਬਲ ਨਦੀ ਆਊਗੀ।
हाँ।
ਤੇ ਉਹ ਕਿੰਨਾ ਕੁ ਟਾਈਮ ਲੱਗਦਾ ਪਾਰ ਕਰਨ ਤੇ?
एक दो मिनट।
ਅੱਛਾ, ਇਤਨੀ ਬੜੀ ਹੈ।
हाँ।
ਚੱਲ ਵੇਖਦੇ ਨਾ ਗਾੜੀ ਆਊਗੀ ਤੇ।
ओके।
ਅੱਗੇ ਮਿੱਤਰੋ ਆਉਣੀ ਹੈ ਚੰਬਲ ਨਦੀ, ਤੇ ਉਹ ਆਪਾਂ ਵੇਹਨੇ ਭਲਾ ਵੀ ਭਲਾ ਕਿੱਡੀ ਕੁ ਹੈ ਵੀਰ ਦੇ ਆਖੇ ਤੇ। ਚੰਬਲ ਨਦੀ ਵੇਖਣੀ ਅਗਲੇ ਨੇ। ਲਓ ਜੀ ਮਿੱਤਰੋ, ਜਿਹੜਾ ਵੀਰ ਨੇ ਦੱਸਿਆ ਸੀ ਨਾ ਅੱਗੇ ਵੀ ਚੰਬਲ ਨਦੀ ਆਉਣੀ ਆ, ਤੇ ਉਹ ਅੰਕਲ ਜੀ ਨੇ ਦੱਸਣ ਦਾ ਸੀ, ਤੇ ਉਹ ਆਉਣੀ ਵਾਲੀ ਆ ਬਸ। ਅਜੇ ਆ ਆਉਂਦੀਆਂ ਪਹਾੜੀਆਂ ਜੀਆਂ।
ਇਹਨੂੰ ਚੰਬਲ ਦੀ ਨਦੀ ਕਹਿੰਦੇ ਹੈ, ਇਹਨਾਂ ਨੂੰ ਬੀਹੜ ਕਹਿੰਦੇ ਹੈ। ਇੱਥੇ ਡਾਕੂ ਜਿਵੇਂ ਫੇਮਸ ਡਾਕੂ ਰਹੇ ਸੀਗੇ, ਫੂਲਨ ਦੇਵੀ, ਡਾਕੂ ਮਾਨ ਸਿੰਘ, ਮਲਖਾਨ ਸਿੰਘ, ਇਹ ਉਹਨਾਂ ਦੀ ਹੀ ਰਿਵਾਈਨਸ ਹੈ। ਇੱਥੇ ਹੀ ਉਹ ਛੁਪਦੇ ਸੀਗੇ ਤੇ ਫਿਰ ਉਹ ਲੋਕਾਂ, ਅੱਛੇ ਲੋਕ, ਬੁਰੇ ਵੱਡੇ ਲੋਕਾਂ ਨੂੰ ਲੁੱਟ ਕੇ ਤੇ ਛੋਟੇ ਲੋਕਾਂ ਨੂੰ
ਮਤਲਬ ਕਿ ਮਤਲਬ ਕਿ ਬਚਾਉਂਦੇ ਸੀ, ਮਤਲਬ ਚੰਗੇ ਸੀ।
ਬਚਾਉਂਦੇ ਸੀਗੇ ਔਰ ਉਹ ਚੰਗੇ ਸੀਗੇ।
ਜਿਹੜੇ ਚੰਬਲ ਵਾਲੇ ਜਿਹੜੇ ਬਦਮਾਸ਼ ਨਾ, ਜਿਹੜਾ ਆਂਦਾ ਡਾਕੂ ਚੰਬਲ ਦਾ ਗਾਣੇ ਦੇ ਵਿੱਚ ਵੀ ਹੈਗਾ, ਉਹ ਦੱਸਿਆ ਉਹਨਾਂ ਨੇ ਵੀ ਉਹ ਨਦੀ ਹੈ ਇਹ ਚੰਬਲ ਵਾਲੀ। ਆ ਜੇ ਆ ਜੇ ਮਿੱਤਰੋ ਚੰਬਲ ਵਾਲੀ ਨਦੀ। ਤੇ ਮਿੱਤਰੋ ਇਹ ਉਹ ਨਦੀ ਸੀ ਜਿਹੜੀ ਇਹ ਗਾਣੇ ਦੇ ਵਿੱਚ ਵੀ ਆਈ ਆ ਵੀ ਡਾਕੂ ਚੰਬਲ ਦਾ, ਸ਼ਾਇਦ ਇਸ ਤਰ੍ਹਾਂ ਜੇ ਕਰਕੇ ਕੋਈ ਗਾਣਾ ਵਾ।
ਇਸੀ ਇਸੀ ਥਾਂ ਤੇ ਬੈਂਡਿਟ ਕੁਈਨ ਦੀ ਵੀ ਸ਼ੂਟਿੰਗ ਹੋਈ ਸੀਗੀ ਮੂਵੀ ਦੀ।
ਮੂਵੀ ਸੀ ਬੈਂਡਿਟ ਕੁਈਨ, ਉਹਦੀ ਇੱਥੇ ਸ਼ੂਟਿੰਗ ਹੋਈ ਸੀ ਤੇ ਬਹੁਤ ਸੋਹਣਾ ਵਿਊ ਸੀ।
ਉਹ ਹੁਣ ਦਿਖੇਗਾ ਸਾਰਾ, ਉਹ ਦੇਖੋ, ਉਹ ਕਿਲਾ ਹੈਗਾ, ਉੱਥੇ ਹੀ ਆਪਣਾ ਗੁਰਦੁਆਰਾ ਹੈਗਾ, ਗੁਰਦੁਆਰਾ ਦਾਤਾ ਬੰਦੀ ਛੋੜ।
ਅੱਛਾ ਜੀ। ਅੱਛਾ, ਜਿਹੜਾ ਕਿਲ੍ਹਾ ਦੱਸਦੇ ਹੁੰਦੇ ਆ ਕਿ ਜਿਹੜਾ ਗਵਾਲੀਅਰ ਦਾ ਕਿਲ੍ਹਾ ਆ, ਹਨਾ ਜੀ, ਉਹ ਉਹ ਵਾ। ਹੁਣ ਮਿੱਤਰੋ ਉੱਥੇ ਉੱਥੇ ਨਾ ਮੀਂਹ ਦਾ ਕਰਕੇ ਆਪਾਂ ਨੂੰ ਕਿਲ੍ਹਾ ਨਹੀਂ ਦਿਖਣ ਡਿਆ, ਬਾਕੀ ਅੰਕਲ ਜੀ ਉਹਨਾਂ ਨੇ ਦੱਸਤਾ ਵੀ ਉਹ ਕਿਲ੍ਹਾ ਵਾ, ਉਹ ਜਿਹੜਾ ਜਿਹੜਾ ਗਵਾਲੀਅਰ ਦਾ ਕਿਲ੍ਹਾ ਨਾ ਜਿਹੜਾ ਉਹ ਵਾ।
ਹਾਂਜੀ, ਇਹ ਗੁਰਦੁਆਰਾ ਹੈਗਾ, ਗੁਰਦੁਆਰਾ ਹੈਗਾ ਉੱਥੇ, ਗੁਰਦੁਆਰਾ ਦਾਤਾ ਬੰਦੀ ਛੋੜ ਪੰਜਵੇਂ ਪਾਤਸ਼ਾਹ ਜੀ ਦਾ।
ਹਾਂਜੀ, ਉੱਥੇ ਗੁਰਦੁਆਰਾ ਸਾਹਿਬ ਬਣਿਆ ਵਾ ਤੇ ਅੰਕਲ ਜੀ ਉਹਨਾਂ ਨੇ ਸਾਨੂੰ ਪਹਿਲਾਂ ਹੀ ਦੱਸਿਆ ਸੀ ਬੜੇ ਚਿਰ ਪਹਿਲਾਂ ਵੀ ਇੱਥੇ ਆਉਣਾ ਵਾ ਤੇ ਬੜੇ ਚਿਰ ਦੇ ਵੇਟ ਕਰਨ ਦੇ ਹਾਂ ਅਸੀਂ।
ਠੀਕ ਹੈ, ਠੀਕ ਹੈ।
ਹਾਂਜੀ ਠੀਕ ਹੈ ਅੰਕਲ ਜੀ, ਵਧੀਆ ਲੱਗਾ ਜੀ।
बढ़िया कर लो ग्वालियर, बहुत अच्छी जगह है।
ਇੱਥੇ ਉਤਰ ਜਾਣਾ ਤੁਸੀਂ ਗਵਾਲੀਅਰ?
नहीं ग्वालियर।
हाँ तो ग्वालियर में ਇੱਥੇ मतलब इधर ही उतरेंगे ना आप?
ਅੱਛਾ
हाँ तो क्या पता हम अपनी भाषा में बात करेंगे अपनी में।
ਬਾਕੀ
हाँ, अं- अंतर कैसे मालूम पड़ेगा कि हम।
ਹਾਂ, ਇਹ ਵੀ ਗੱਲ ਸਹੀ ਹੈ।
ਸਾਨੂੰ ਭਾਸ਼ਾ ਤਾਂ ਸਮਝ ਲੱਗਣ ਨਹੀਂ ਦਈ, ਪਰ ਤੁਹਾਨੂੰ ਮਿਲ ਕੇ ਬਹੁਤ ਵਧੀਆ ਲੱਗਾ ਜੀ।
हाँ, अच्छी जगह है बहुत।
ਬਹੁਤ ਵਧੀਆ ਸਮਾਂ ਲੰਘ ਗਿਆ, ਪਤਾ ਨਹੀਂ ਲੱਗਾ ਕਿਹੜੇ ਵੇਲੇ ਗਵਾਲੀਅਰ ਆ ਗਿਆ।
ਗਵਾਲੀਅਰ ਆ ਗਿਆ।
ਹਾਂ, ਧੰਨਵਾਦ ਜੀ।
ਵਧੀਆ ਜੀ, thank you so much.
Thank you sir, thank. ਲਓ ਜੀ, ਅਸੀਂ ਜਾਂਦੇ ਹਾਂ ਹਜੂਰ ਸਾਹਿਬ ਤੇ ਮੈਂ ਸਵੇਰ ਦਾ ਘਰਦਿਆਂ ਦੇ ਲਾਗੇ ਹੁਣ ਬੈਠਾ ਵਾਂ ਤੇ ਮਾਸੀ ਹੁਣਾਂ ਦੇ ਲਾਗੇ ਹੁਣ ਬੈਠਾ ਵਾਂ ਤੇ ਇਹੀ ਆਪਣਾ ਅੱਜ ਦਾ ਵਲੌਗ, ਤੇ ਬਣੇ ਰਹੋ ਸਾਡੇ ਨਾਲ ਵਲੌਗ ਦੇ ਵਿੱਚ ਤੇ ਤੁਹਾਨੂੰ ਗਾਂਹ ਗਾਂਹ ਦਰਸ਼ਨ ਕਰਾਵਾਂਗੇ। ਅਜੇ ਅਸੀਂ ਪਹੁੰਚੇ ਨਹੀਂ ਆ। ਚੰਗਾ ਜੀ, ਸਤਿ ਸ੍ਰੀ ਅਕਾਲ, ਬਾਏ ਬਾਏ, ਮਿਲਦੇ ਹਾਂ ਅਗਲੇ ਵਲੌਗ 'ਚ।